ਕਿਵੇਂ ਲੱਗਿਆ ਭਾਜੀ ਤੁਹਾਨੂੰ?
ਲੱਗਿਆ ਕੀ ਹੈ, ਮੈਂ ਤਾਂ ਇਸ ਗੱਲ ਤੋਂ ਹੈਰਾਨ ਹੈਗਾ ਵੀ ਹੁਣ ਚੂੜੇ ਵਾਲੀਆਂ ਵੀ ਚੋਰੀਆਂ ਕਰਨ ਲੱਗ ਗਈਆਂ ਨੇ, ਨਵੀਆਂ ਵਿਆਹੀਆਂ ਵੀ ਚੋਰੀ ਕਰਨ ਲੱਗ ਗਈਆਂ ਨੇ। ਹੈਰਾਨਗੀ ਵਾਲੀ ਗੱਲ ਹੋ ਗਈ। ਪਹਿਲੇ ਕਦੇ ਨਹੀਂ ਏਦਾਂ ਦੇਖਿਆ ਵੀ ਕਦੇ ਚੂੜੇ ਵਾਲੀਆਂ ਜਾਂ ਕੋਈ ਲੜਕੀਆਂ ਵੀ ਚੋਰੀ ਕਰਦੀਆਂ ਐਕਟਿਵਾ। ਪਹਿਲੀ ਵਾਰ ਤਾਂ ਦੇਖਿਆ ਕੇਸ ਹੋਇਆ ਵਾ।
ਲੱਗਦਾ ਮੈਂ ਕਿੰਨੇ ਕੁ ਦੀ ਐਕਟਿਵਾ ਕੇ?
ਹਾਂਜੀ।
ਤੇ ਐਕਟਿਵਾ ਕਿੰਨੇ ਦੀ ਕੀਮਤ ਹੋਣੀ ਹੈ ਹੁਣ ਲਗਭਗ?
ਕੀਮਤ ਉਹਦੀ ਹੁਣ ਅੱਜ ਨਵੀਂ ਐਕਟਿਵਾ ਲੱਖ ਰੁਪਏ ਦੀ ਹੋਈ ਪਈ ਹੈ, 4-5 ਸਾਲ ਪੁਰਾਣੀ ਹੈ, 40-50 ਹਜ਼ਾਰ ਦੀ ਤਾਂ ਹੋਏਗੀ।
ਹਾਂ, ਚਲੋ ਦੁੱਖ ਤੇ ਹੈਗਾ ਨਾ ਤੁਹਾਡੀ ਐਕਟਿਵਾ ਦਾ।
ਨੁਕਸਾਨ ਹੁੰਦਾ, ਦੁੱਖ ਤਾਂ ਹੁੰਦਾ ਜੀ, ਚੀਜ਼ ਜਾਂਦੀ ਹੈ, ਚੀਜ਼ਾਂ ਕਿਹੜੀਆਂ ਰੋਜ਼ ਰੋਜ਼ ਬਣਦੀਆਂ ਨੇ।
ਚਲੋ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਨਾ ਰੋ।
ਮੈਂ ਰਾਜਨ ਸ਼ਰਮਾ ਜੀ, ਭਾਰਤੀ ਜਨਤਾ ਪਾਰਟੀ ਤੋਂ।
ਹਾਂਜੀ, ਭਾਰਤੀ ਜਨਤਾ ਪਾਰਟੀ ਤੋਂ।
ਹਾਂਜੀ ਹਾਂਜੀ,
ਕੀ ਉਹਦਾ ਭਾਰਤੀ ਜਨਤਾ ਪਾਰਟੀ?
ਮੈਂ ਵਰਕਰ ਆ ਪਾਰਟੀ ਦਾ ਜੀ।
ਠੀਕ ਹੈ, ਬੀਜੇਪੀ ਦੇ ਆਗੂ ਹੋ।
ਹਾਂਜੀ ਹਾਂਜੀ, ਬੀਜੇਪੀ ਆ। ਉਹ ਕੱਲ੍ਹ 11:40 ਕੁ ਮਿੰਟ 'ਤੇ ਮੇਰੇ ਆਪਣਾ ਐਕਟਿਵਾ ਖੜ੍ਹਾ ਸੀ ਬਾਹਰ, ਇੱਕ ਲੜਕਾ ਅਤੇ ਲੜਕੀ ਆਏ ਨੇ, ਲੜਕੀ ਦੇ ਹੱਥ 'ਤੇ ਚੂੜਾ ਪਾਇਆ ਹੋਇਆ ਵਾ ਅਤੇ ਮੈਂ 11:45 ਬਾਹਰ ਆਇਆ ਅਤੇ ਮੈਨੂੰ ਸਕੂਟਰ ਨਹੀਂ ਨਜ਼ਰ ਆਇਆ ਮੇਰਾ ਉੱਥੇ ਖੜ੍ਹਾ ਐਕਟਿਵਾ ਬਲੂ ਰੰਗ ਦਾ। ਅਤੇ ਮੈਂ ਜਦੋਂ CCTVs ਦੇਖੀਆਂ, ਫੋਟੋਜ਼ ਦੇਖੀਆਂ ਅਤੇ 11:42 ਤੇ ਇੱਕ ਲੜਕੀ ਨੂੰ ਲੜਕੇ ਨੇ ਚਾਬੀ ਪਕੜਾਈ ਹੈ ਅਤੇ ਉਹਨੇ ਚਾਬੀ ਲਗਾਈ ਹੈ ਅਤੇ ਚਾਬੀ ਲੱਗ ਗਈ ਮੇਰੇ ਐਕਟਿਵਾ ਨੂੰ।
ਹੂੰ
ਉਹਨੇ ਸਟਾਰਟ ਕੀਤਾ ਅਤੇ 10-20 ਕਦਮਾਂ ਦਾ ਲੜਕਾ ਪਹਿਲੇ ਅੱਗੇ ਜਾ ਕੇ ਖੜ੍ਹ ਗਿਆ।
ਹੂੰ
ਉਹਨੇ ਜਾ ਕੇ ਆਪਣੇ ਲੜਕੇ ਨੂੰ ਨਾਲ ਬਿਠਾਇਆ ਅਤੇ ਐਕਟਿਵਾ ਲੈ ਕੇ ਫਰਾਰ ਹੋ ਗਈ ਉੱਥੇ।
ਹੂੰ। ਤੇ ਕਿੰਨਾ ਸਮਾਂ ਲਾਇਆ ਉਹਨਾਂ ਨੇ ਐਕਟਿਵਾ ਚੋਰੀ ਕਰਨ ਨੂੰ?
ਸਮੇਂ ਲੱਗੇ ਹੀ ਕੋਈ ਨਹੀਂ ਗਾ, ਉਹਨੇ ਚੋਰ ਕੀ ਹੋਣੀ ਉਹਨਾਂ ਕੋਲ ਜਿਹੜੀ ਹੁੰਦੀ ਐਕਟਿਵਾ ਦੀ ਕੋਈ ਉਹਨਾਂ ਕੋਲ, ਉਹਨੇ ਆਈ ਹੈ ਜਦੇ ਕੀ ਲਗਾਈ, ਚਾਬੀ ਲੱਗ ਗਈ ਉਹਨੂੰ। ਅਤੇ ਹੱਥ 'ਚ ਉਹਨੇ ਚੂੜਾ ਪਾਇਆ ਹੋਇਆ ਵਾ, ਜਿਵੇਂ ਨਵਾਂ ਵਿਆਹ ਹੋਇਆ ਹੁੰਦਾ ਕਿਸੇ ਕਪਲ ਦਾ।
ਤੇ ਕਿੱਦਾਂ ਲੱਗਦਾ ਨਵੀਂ ਵਿਆਹੀ ਜੋੜੀ ਸੀ?
ਨਵੀਂ ਵਿਆਹੀ ਜੋੜੀ ਸੀ ਬਿਲਕੁਲ।
ਨਵੀਂ ਵਿਆਹੀ ਜੋੜੀ ਸੀ।
ਮੇਰੇ ਤੋਂ ਪਿੱਛੇ ਪਹਿਲੇ ਇੱਕ ਉਹਨਾਂ ਹੋਰ ਕਿਸੇ ਐਕਟਿਵਾ 'ਤੇ ਟਰਾਈ ਕੀਤੀ ਗਲੀ ਦੇ ਵਿੱਚ, ਉਹਨਾਂ ਕੋਲੋਂ ਖੁੱਲ੍ਹਿਆ ਨਹੀਂ।
ਹੂੰ।
ਅਤੇ ਥੋੜ੍ਹੀ ਦੇਰ ਬਾਅਦ ਫਿਰ ਉਹ ਜਦੋਂ ਅੱਗੇ ਨੂੰ 20-50 ਕਦਮ ਵਧੇ ਅਤੇ ਮੇਰੇ ਘਰ ਤੱਕ ਆ ਗਏ ਅਤੇ ਮੇਰੇ ਘਰ ਦੇ ਬਾਹਰ ਖੜ੍ਹੇ ਸੀ, ਜਿੱਦਾਂ ਰੂਟੀਨ 'ਚ ਖੜ੍ਹਾ ਹੁੰਦਾ ਵਾ।
ਠੀਕ ਹੈ, ਤੇ ਲੱਗਦਾ ਵੀ ਲੋਕਾਂ ਨੂੰ ਡੋਟ ਬਣਾਵੇ, ਸ਼ੱਕ ਬਣਾਵੇ ਵੀ ਨਵੀਂ ਵਿਆਹੀ ਜੋੜੀ ਹੈ, ਵੀ ਲੱਗਦਾ ਵੀ ਚਾਬੀ ਲਾਈ ਤੇ ਸ਼ੂ ਮੰਤਰ।
ਹਾਂ ਹਾਂ, ਪਤਾ ਹੀ ਨਹੀਂ ਲੱਗਿਆ, ਇੱਦਾਂ ਲੱਗ ਹੀ ਨਹੀਂ ਰਿਹਾ ਵੀ ਚੋਰ ਹੈਗੇ, ਐਂ ਲੱਗਿਆ ਵੀ ਜਿਵੇਂ ਕੋਈ ਆਪਣਾ ਹੀ ਐਕਟਿਵਾ ਲੈ ਕੇ ਜਾ ਰਿਹਾ ਵਾ, ਕਿਸੇ ਨੂੰ ਡਾਊਟ ਹੀ ਨਹੀਂ ਹੋਇਆ। ਵੈਸੇ ਵੀ ਉਸ ਟਾਈਮ 'ਤੇ ਕੋਈ ਹੈ ਨਹੀਂ ਸੀਗਾ।
ਤੇ ਐਕਟਿਵਾ ਲੜਕੀ ਚਲਾ ਕੇ ਲੈ ਕੇ ਗਈ ਹੈ?
ਲੜਕੀ ਚਲਾ ਕੇ ਲੈ ਕੇ ਗਈ ਜੀ, ਫੋਟੋਜ਼ ਹੈਗੀਆਂ, ਵੀਡੀਓ ਹੈਗੀ ਹੈ।
ਤੇ ਕਿੰਨੀ ਕੁ ਉਮਰ ਲੱਗਦੀ ਹੈ? ਲੱਗਦਾ ਵੀ ਨਵੀਂ ਵਿਆਹੀ ਜੋੜੀ ਸੀ?
ਛੋਟੀ ਉਮਰ ਦੀ 20-22 ਸਾਲ ਦੀ ਲੱਗਦੀ ਜੀ ਲੜਕੀ।
ਅੱਛਾ, ਲੱਗਦਾ ਵੀ ਜਿਹੜੀ ਇਹ ਲੋਕ ਕਰਦੇ ਵੀ ਨਸ਼ੇ ਦੇ ਕਾਰਨ ਜਾਂ?
ਹਾਂ, ਨਸ਼ਾ ਵਧਿਆ ਹੈ, ਨਸ਼ੇ ਕਰਕੇ ਹੀ ਚੋਰੀਆਂ ਹੋ ਰਹੀਆਂ ਜ਼ਿਆਦੀਆਂ ਅਤੇ ਆਪਣੀ ਨਸ਼ੇ ਦੀ ਪੂਰਤੀ ਕਰਨ ਵਾਸਤੇ ਹੀ ਇਹ ਚੀਜ਼ਾਂ ਸਾਰੀਆਂ ਹੋ ਰਹੀਆਂ, ਐਕਟਿਵਾ ਚੋਰੀ ਹੋ ਰਹੇ, ਮੋਟਰਸਾਈਕਲ ਚੋਰੀ ਹੋ ਰਹੇ, ਬਹੁਤ ਬੁਰਾ ਹਾਲ ਹੈ।
ਸਰ, ਕਾਫੀ ਸਮਾਂ ਭਾਜਪਾ ਦੇ ਵਿੱਚ ਵੀ ਤੁਸੀਂ ਜ਼ਿੰਮੇਵਾਰੀ ਨਿਭਾਈ ਹੈ, ਬੀਜੇਪੀ ਤੋਂ ਲੀਡਰ ਵੀ ਹੋ ਤੁਸੀਂ, ਤੇ ਕੀ ਕਿਹੜੇ ਏਰੀਆ 'ਚ ਰਹਿੰਦੇ ਹੋ, ਕੀ ਅਹੁਦਾ ਤੁਹਾਡੇ ਕੋਲ?
ਮੈਂ ਵਾਰਡ ਨੰਬਰ 72 'ਚ ਰਹਿੰਦਾ ਵਾਂ ਜੀ, ਭਾਜਪਾ ਦਾ ਵਰਕਰ ਹੈਗਾ ਵਾਂ, ਨਿਊ ਮਾਡਲ ਟਾਊਨ ਰਿਹਾਇਸ਼ ਆ ਸਾਡੀ।
ਹੂੰ ਹੂੰ। ਅੱਛਾ, ਬੀਜੇਪੀ ਤੋਂ ਬਿਲੋਂਗ ਕਰਦੇ ਹੋ?
ਹਾਂਜੀ ਹਾਂਜੀ।
ਅੱਛਾ, ਕੰਪਲੇਂਟ ਕਰਾਈ ਜੀ ਰੂਲ ਥਾਣੇ?
ਮੈਂ ਪੁਲਿਸ ਚੌਂਕੀ ਕੋਚਰ ਮਾਰਕੀਟ ਕੰਪਲੇਂਟ ਦਿੱਤੀ ਹੋਈ ਹੈ ਉੱਥੇ ਇੰਚਾਰਜ।
ਅੱਛਾ, ਇੰਚਾਰਜ ਸਾਹਿਬ ਨਾਲ ਹੋਈ ਹੋਈ ਕੰਪਲੇਂਟ?
ਹਾਂ। ਹਾਂਜੀ। ਹਾਂਜੀ, ਹੋਈ।
ਕੀ ਕਿਹਾ, ਕੀ ਭਰੋਸਾ ਦਿੱਤਾ ਉਹਨਾਂ ਨੇ?
ਉਹਨਾਂ ਨੂੰ ਅੱਜ ਫੋਟੋਜ਼ ਦਿੱਤੀਆਂ ਸਾਰੀਆਂ, ਉਹ ਇਨਵੈਸਟੀਗੇਸ਼ਨ ਕਰ ਰਹੇ ਆ, ਕੋਸ਼ਿਸ਼ ਕਰ ਰਹੇ ਕਹਿੰਦੇ ਅਸੀਂ।
ਲੱਗਦਾ ਵਿਆਹ ਵੀ ਉਹਨਾਂ ਨੂੰ ਦੱਸਿਆ ਵੀ ਚੂੜੇ ਵਾਲੀ?
ਹਾਂ, ਸਾਰਾ ਦਿੱਤੀਆਂ, ਫੋਟੋਜ਼ ਦਿੱਤੀਆਂ ਉਹਨਾਂ ਨੂੰ, ਵੀਡੀਓ ਦਿੱਤੀਆਂ।
ਲੱਗਦਾ ਚੂੜੇ ਵਾਲੀ ਭਾਬੀਆਂ ਵੀ ਮਸ਼ਹੂਰ ਹੋਣਗੀਆਂ।
ਡੈਫੀਨੇਟਲੀ।
ਠੀਕ ਹੈ।
ਹਾਂ।
ਤੇ ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ ਵੀ ਅੱਜ ਕੱਲ੍ਹ ਵਿਸ਼ਵਾਸ ਕਰਨਾ ਚਾਹੀਦਾ ਵੀ ਚੂੜੇ ਵਾਲੀਆਂ ਤੋਂ ਵੀ?
ਉਹ ਅੱਜ ਕੱਲ੍ਹ ਵਿਸ਼ਵਾਸ ਨੂੰ ਚੋਰਾਂ ਦੇ ਉੱਤੇ ਕਾਹਦਾ ਵਿਸ਼ਵਾਸ ਹੈ, ਕੋਈ ਵੀ ਕਰ ਸਕਦਾ। ਮੇਰਾ ਹੈਰਾਨਗੀ ਵਾਲੀ ਗੱਲ ਹੈ ਵੀ ਜਿਵੇਂ ਲੜਕੀ ਇੱਕ ਚੂੜੇ ਵਾਲੀ ਚੋਰੀ ਕਰਕੇ ਲੈ ਕੇ ਗਈ ਹੈ। ਮੈਂ ਤਾਂ ਪਹਿਲਾ ਕੇਸ ਹੀ ਦੇਖਿਆ ਵੀ ਲੜਕੀ ਵੀ ਐਕਟਿਵਾ ਚੱਕ ਰਹੀ ਹੈ, ਇਨ ਕੇਸ ਤਾਂ ਲੜਕੇ ਹੀ ਚੱਕਦੇ ਦੇਖੇ ਨੇ।
ਤੇ ਚੌਂਕੀ ਕਿੰਨੀ ਕੁ ਦੂਰੀ ਤੇ ਹੈ ਭਾਜੀ ਉਹ ਤੋਂ?
ਚੌਂਕੀ ਤੇ 400 ਮੀਟਰ ਦੇ ਚੌਂਕੀ ਕੋਈ ਜ਼ਿਆਦਾ ਦੂਰ ਤਾਂ ਹੈ ਨਹੀਂ ਕਿ।
ਅੱਛਾ, 400 ਮੀਟਰ ਦੇ।
ਹਾਂ, ਕੈਮਰੇ ਲੱਗਿਆ, ਉਹਨਾਂ ਨੂੰ ਕੋਈ ਡਰ ਨਹੀਂ, ਖੋਫ ਨਹੀਂ ਜਾਂ ਕੋਈ ਉਹਨਾਂ ਨੇ ਮੂੰਹ ਤੇ ਕੁਛ ਨਹੀਂ ਬੰਨਿਆ, ਕੋਈ ਕੱਪੜਾ ਨਹੀਂ ਲਪੇਟਿਆ। ਲੜਕਾ ਵੀ ਉੱਦਾਂ ਹੀ ਹੈ ਤੇ ਲੜਕੀ ਵੀ ਬੜੇ ਆਰਾਮ ਨਾਲ ਤਿਆਰ ਸ਼ਿਆਰ ਹੈ ਜਿਵੇਂ ਹੁੰਦਾ। ਹਾਂ।
ਚੌਂਕੀ ਕੋਚਰ ਮਾਰਕੀਟ ਦੇ ਨਜ਼ਦੀਕ ਥਾਣਾ?
ਨਾ ਕੁਝ ਆਪਣਾ ਚੌਂਕੀ ਕੋਚਰ ਮਾਰਕੀਟ।
ਠੀਕ ਹੈ ਜੀ, ਥਾਣਾ 5 ਨੰਬਰ।
ਥਾਣਾ 5 ਨੰਬਰ।